ਤਾਰਕ ਮਹਿਤਾ ਦੇ ਜੇਠਾਲਾਲ ਤੇ ਅਸਿਤ ਮੋਦੀ ਦੀ ਹੋਈ ਲੜਾਈ, ਕਿ ਹੁਣ ਇਸ ਐਕਟਰ ਦੇ ਵੱਲੋਂ ਛੱਡ ਦਿੱਤਾ ਜਾਵੇਗਾ ਇਸ ਸ਼ੋਅ ਨੂੰ? ਸਤਿ ਸ਼੍ਰੀ ਅਕਾਲ, ਮੈਂ ਸੋਨੀਆ ਤੇ ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਟੀਵੀ ਜਗਤ ਦੇ ਸਭ ਤੋਂ ਵੱਧ ਫੇਵਰਿਟ ਸ਼ੋਅ ਕਹੇ ਜਾਣ ਵਾਲੇ ਤਾਰਕ ਮਹਿਤਾ ਕਾ ਉਲਟਾ ਚਸ਼ਮਾ ਦੀ, ਜਿਸ ਦੇ ਵਿੱਚ ਦਲੀਪ ਜੋਸ਼ੀ ਜੋ ਆ ਜੇਠਾਲਾਲ ਦੇ ਕਿਰਦਾਰ ਦੇ ਵਿੱਚ ਦੇਖੇ ਜਾਂਦੇ ਆ ਤੇ ਇਹਨਾਂ ਦੀ ਅਦਾਕਾਰੀ ਨੂੰ ਹਰ ਘਰ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਦਿੱਤਾ ਗਿਆ। ਪਰ ਦੱਸ ਦਈਏ ਕਿ ਕੁਝ ਟਾਈਮ ਤੋਂ ਹੀ ਇਸ ਸ਼ੋਅ ਨੂੰ ਲੈ ਕੇ ਤੇ ਇਸ ਸ਼ੋਅ ਦੇ ਕਲਾਕਾਰਾਂ ਨੂੰ ਲੈ ਕੇ ਬਹੁਤ ਸਾਰੇ ਰੂਮਰਸ ਸੋਸ਼ਲ ਮੀਡੀਆ ਉੱਤੇ ਵਾਇਰਲ ਵੀ ਹੋਏ ਸੀਗੇ ਤੇ ਅਸਿਤ ਮੋਦੀ ਦੇ ਉੱਤੇ ਬਹੁਤ ਸਾਰੇ ਇਲਜ਼ਾਮ ਜੋ ਸੀਗੇ ਇਸ ਸ਼ੋਅ ਦੇ ਐਕਟਰਸ ਦੇ ਵੱਲੋਂ ਲਗਾਏ ਗਏ ਸੀਗੇ ਤੇ ਬਹੁਤ ਸਾਰੇ ਐਕਟਰਸ ਦੇ ਵੱਲੋਂ ਇਸ ਸ਼ੋਅ ਨੂੰ ਛੱਡ ਦਿੱਤਾ ਗਿਆ ਸੀਗਾ। ਤੇ ਦੱਸ ਦਈਏ ਕਿ ਹੁਣ ਸੋਸ਼ਲ ਮੀਡੀਆ ਦੇ ਬਾਜ਼ਾਰ ਇੱਕ ਵਾਰ ਫਿਰ ਗਰਮ ਹੋ ਚੁੱਕਿਆ ਹੈ, ਕਿਉਂਕਿ ਇੱਕ ਨਵੇਂ ਰੂਮਰਸ ਜੋ ਆ ਸੋਸ਼ਲ ਮੀਡੀਆ ਉੱਤੇ ਖੂਬ ਵਾਇਰਲ ਹੋ ਰਹੇ ਨੇ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਐਕਟਰ ਦਿਲੀਪ ਜੋਸ਼ੀ ਦੀ ਅਸਿਤ ਮੋਦੀ ਦੇ ਨਾਲ ਲੜਾਈ ਹੋ ਗਈ ਹੈ। ਦੱਸ ਦਈਏ ਕਿ ਕਿਹਾ ਜਾ ਰਿਹਾ ਹੈ ਕਿ ਇਸ ਸ਼ੋਅ ਦੇ ਨਿਰਮਾਤਾ ਅਸਿਤ ਮੋਦੀ ਦੇ ਨਾਲ ਦਿਲੀਪ ਜੋਸ਼ੀ ਦੀ ਝੜਪ ਹੋਈ ਹੈ। ਗੱਲ ਹੱਥੋਂ ਪਾਈ ਤੱਕ ਪਹੁੰਚ ਗਈ ਅਤੇ ਦਿਲੀਪ ਜੋਸ਼ੀ ਨੇ ਸ਼ੋਅ ਛੱਡਣ ਦੀ ਧਮਕੀ ਦਿੱਤੀ ਹੈ। ਇਸ ਨਾਲ ਐਕਟਰ ਨਾਰਾਜ਼ ਵੀ ਹਨ। ਦਿਲੀਪ ਜੋਸ਼ੀ ਅਤੇ ਅਸਿਤ ਮੋਦੀ ਵਿਚਾਲੇ ਅਗਸਤ ਮਹੀਨੇ 'ਚ ਲੜਾਈ ਹੋਈ ਸੀ। ਛੁੱਟੀਆਂ ਨੂੰ ਲੈ ਕੇ ਦੋਵਾਂ ਵਿਚਾਲੇ ਗਰਮਾ ਗਰਮ ਬਹਿਸ ਹੋ ਗਈ ਸੀ। ਉੱਥੇ ਜੇ ਮੀਡੀਆ ਰਿਪੋਰਟਸ ਦੀ ਮੰਨੀਏ ਤੇ ਦਿਲੀਪ ਉਹਨਾਂ ਨਾਲ ਗੱਲ ਕਰਨ ਦਾ ਇੰਤਜ਼ਾਰ ਕਰ ਰਹੇ ਸੀ, ਪਰ ਉਹ ਇਸ ਬਾਰੇ ਗੱਲ ਕਰਨ ਲਈ ਬਿਲਕੁਲ ਵੀ ਤਿਆਰ ਹੀ ਨਹੀਂ ਸੀ। ਰਿਪੀਟ, ਪਰ ਉਹ ਇਸ ਬਾਰੇ ਗੱਲ ਕਰਨ ਲਈ ਬਿਲਕੁਲ ਵੀ ਤਿਆਰ ਨਹੀਂ ਸਨ। ਇਸ ਗੱਲ ਉਤੇ ਦਿਲੀਪ ਜੋਸ਼ੀ ਜੋ ਆ ਗੁੱਸੇ 'ਚ ਆ ਜਾਂਦੇ ਨੇ ਤੇ ਇੱਕ ਪ੍ਰੋਡਕਸ਼ਨ ਹਾਊਸ ਦੇ ਜੁੜੇ ਸੂਤਰ ਨੇ ਨਿੱਜੀ ਚੈਨਲ ਨੂੰ ਦੱਸਿਆ ਸੀ ਕਿ ਕੁਸ਼ ਸ਼ਾਹ ਦੀ ਸ਼ੂਟਿੰਗ ਦਾ ਰਿਪੀਟ ਕਿ ਇਸ ਸ਼ੂਟਿੰਗ ਦਾ ਆਖਰੀ ਦਿਨ ਸੀ। ਦਿਲੀਪ ਛੁੱਟੀਆਂ ਲੈਣ ਲਈ ਅਸਿਤ ਦਾ ਇੰਤਜ਼ਾਰ ਕਰ ਰਹੇ ਸਨ, ਪਰ ਅਸਿਤ ਭਾਈ ਆਏ ਨਹੀਂ, ਸਿੱਧਾ ਕੁਸ਼ ਨੂੰ ਮਿਲਣ ਚਲੇ ਗਏ, ਜੋ ਕਿ ਦਿਲੀਪ ਜੋਸ਼ੀ ਨੂੰ ਬਿਲਕੁਲ ਵੀ ਪਸੰਦ ਨਹੀਂ ਆਇਆ ਤੇ ਇਸੇ ਦਰਮਿਆਨ ਇਹਨਾਂ ਦੇ ਵਿਚਕਾਰ ਜੋ ਆ ਬਹਿਸ ਸ਼ੁਰੂ ਹੋ ਜਾਂਦੀ ਹੈ। ਤਾਂ ਉੱਥੇ ਦੱਸ ਦਈਏ ਕਿ ਪਰ ਇਸ ਸ਼ੋਅ ਦੇ ਜੋ ਦੂਸਰੇ ਕਿਰਦਾਰ ਨੇ, ਉਹਨਾਂ ਦੇ ਵੱਲੋਂ ਇਹਨਾਂ ਸਾਰੀਆਂ ਲੜਾਈਆਂ ਨੂੰ ਬੇਫਾਲਤੂ ਕਰਾਰ ਦਿੱਤਾ ਗਿਆ। ਇਸ ਸ਼ੋਅ ਦੇ ਵਿੱਚ ਆਤਮਾ ਰਾਮ ਤੁਕਾਰਾਮ ਭੇੜੇ ਦਾ ਕਿਰਦਾਰ ਨਿਭਾਉਣ ਵਾਲੇ ਮੰਦਾਰ ਨੇ ਦੱਸਿਆ ਕਿ ਇਹ ਸਾਰੀਆਂ ਦੇ ਸਾਰੀਆਂ ਖਬਰਾਂ ਝੂਠੀਆਂ ਹੈ। ਇੱਕ ਚੈਨਲ ਨੂੰ ਇੰਟਰਵਿਊ ਦਿੰਦੇ ਹੋਏ ਉਹਨਾਂ ਨੇ ਕਿਹਾ ਕਿ ਕੀ ਬਕਵਾਸ ਹੈ, ਅਜਿਹੀਆਂ ਅਫਵਾਹਾਂ ਕੌਣ ਫੈਲਾ ਰਿਹਾ? ਅਸੀਂ ਸਾਰੇ ਬਹੁਤ ਹੀ ਸ਼ਾਂਤੀ ਤੇ ਖੁਸ਼ੀ ਦੇ ਨਾਲ ਸ਼ੂਟ ਕਰ ਰਹੇ ਹਾਂ। ਉੱਥੇ ਸ਼ੋਅ ਦੇ ਵਿੱਚ ਜੇਠਾਲਾਲ ਦੇ ਪਿਤਾ ਚੰਪਕ ਲਾਲ ਦਾ ਰੋਲ ਨਿਭਾਉਣ ਵਾਲੇ ਐਕਟਰ ਅਮਿਤ ਭੱਟ ਨੇ ਵੀ ਇਹਨਾਂ ਸਾਰੀਆਂ ਦੀਆਂ ਸਾਰੀਆਂ ਖਬਰਾਂ ਨੂੰ ਝੂਠਾ ਕਰਾਰ ਦਿੱਤਾ ਹੈ ਤੇ ਕਿਹਾ ਹੈ ਕਿ ਨਹੀਂ ਯਾਰ, ਅਜਿਹਾ ਕੁਝ ਵੀ ਨਹੀਂ ਹੈ। ਦੱਸ ਦਈਏ ਕਿ ਖਬਰਾਂ ਸੀ ਕਿ ਦਿਲੀਪ ਜੋਸ਼ੀ ਤੇ ਅਸਿਤ ਕੁਮਾਰ ਮੋਦੀ ਦੇ ਵਿਚਕਾਰ ਜ਼ਬਰਦਸਤ ਲੜਾਈ ਹੋਈ ਹੈ। ਇਹ ਲੜਾਈ ਜੋ ਸੀ ਛੁੱਟੀਆਂ ਨੂੰ ਲੈਣ ਕਰਕੇ ਹੋਈ ਸੀ, ਜੋ ਕਿ ਅਸਿਤ ਮੋਦੀ ਵੱਲੋਂ ਗੱਲ ਨਹੀਂ ਕੀਤੀ ਗਈ। ਤਾਂ ਇਸ ਦੌਰਾਨ ਕਿਹਾ ਜਾਂਦਾ ਹੈ ਕਿ ਐਕਟਰ ਜੋ ਆ ਗੁੱਸੇ ਦੇ ਵਿੱਚ ਆ ਜਾਂਦੇ ਆ। ਉਸੇ ਤਰੀਕੇ ਨਾਲ ਜੇ ਸ਼ੋਅ ਦੀ ਗੱਲ ਕਰੀਏ ਤਾਰਕ ਮਹਿਤਾ ਕਾ ਉਲਟਾ ਚਸ਼ਮਾ ਦੀ, ਤਾਂ ਉਹ ਟੈਲੀਵਿਜ਼ਨ ਦਾ ਸਭ ਤੋਂ ਫੇਮਸ ਸ਼ੋਅ ਹੈ ਜੋ ਕਿ ਪਿਛਲੇ ਸੋਲਾਂ ਸਾਲਾਂ ਤੋਂ ਚੱਲਦਾ ਆ ਰਿਹਾ। ਦਿਲੀਪ ਜੋਸ਼ੀ ਸ਼ੁਰੂ ਤੋਂ ਇਸ ਸ਼ੋਅ ਦਾ ਹਿੱਸਾ ਰਹੇ ਨੇ। ਹਾਲਾਂਕਿ ਦਿਸ਼ਾ ਵਕਾਨੀ ਰਾਜ ਰਿਪੀਟ ਹਾਲਾਂਕਿ ਦਿਸ਼ਾ ਵਕਾਨੀ, ਰਾਜ ਅਨਦਕਟ, ਭਵਿਆ ਗਾਂਧੀ, ਗੁਰਚਰਨ ਸਿੰਘ, ਜੈਨੀਫਰ ਮਿਸਤਰੀ ਸਮੇਤ ਕਈ ਸਹਿ ਕਲਾਕਾਰ, ਕੋ ਐਕਟਰਸ ਜੋ ਹੈ ਇਸ ਸ਼ੋਅ ਨੂੰ ਅਲਵਿਦਾ ਕਹਿ ਚੁੱਕੇ ਨੇ, ਪਰ ਦਿਲੀਪ ਜੋਸ਼ੀ ਹਾਲੇ ਵੀ ਇਸ ਸ਼ੋਅ ਦੇ ਵਿੱਚ ਨੇ। ਤੇ ਦੱਸ ਦਈਏ ਕਿ ਅ, ਬਹੁਤ ਟਾਈਮ ਤੋਂ ਅਜਿਹੇ ਰਿਊਮਰਸ ਵੀ ਆ ਰਹੇ ਸੀ ਕਿ ਦਇਆ ਬਹਿਨ ਵੀ ਇਸ ਸ਼ੋਅ ਦੇ ਵਿੱਚ ਵਾਪਸੀ ਕਰੇਗੀ। ਹਾਲਾਂਕਿ ਰਿਊਮਰਸ ਜੋ ਰੂਮਰਸ ਬਣ ਕੇ ਰਹਿ ਗਏ ਸੀਗੇ, ਪਰ ਫਿਲਹਾਲ ਸੋਸ਼ਲ ਮੀਡੀਆ ਤੇ ਹੁਣ ਇਹ ਰਿਊਮਰਸ ਫੈਲੇ ਹੋਏ ਆ ਵੀ ਦਿਲੀਪ ਜੋਸ਼ੀ ਤੇ ਅ, ਇਸ ਸ਼ੋਅ ਦੇ ਜੋ ਨਿਰਮਾਤਾ ਆ ਅਸਿਤ ਮੋਦੀ ਵਿਚਕਾਰ ਲੜਾਈਆਂ ਚੱਲ ਰਹੀਆਂ ਨੇ, ਜਿਨ੍ਹਾਂ ਨੂੰ ਇਸ ਸ਼ੋਅ ਦੇ ਐਕਟਰਸ ਦੇ ਵੱਲੋਂ ਬਕਵਾਸ ਕਰਾਰ ਦਿੱਤਾ ਗਿਆ। ਤੁਹਾਨੂੰ ਇਹ ਸ਼ੋਅ ਕਿਵੇਂ ਦਾ ਲੱਗਦਾ ਹੈ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਨੂੰ ਦਿਓ ਇਜਾਜ਼ਤ ਤੇ ਵੇਖਦੇ ਰਹੋ ਦੈਨਿਕ ਸਵੇਰਾ।